ਸਾਡੇ ਜਿਹੜੇ ਪੰਚ ਸਰਪੰਚ ਜਿਹੜੇ ਉਹਨਾਂ ਨੇ ਮਤੇ ਪਾਏ ਕਿ ਅਸੀਂ ਕਿਸੇ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਜਿਹੜਾ ਉਹ ਨਹੀਂ ਜਾਵਾਂਗੇ, ਤੇ ਲਗਾਤਾਰ ਜਿਹੜੇ ਆ ਵੱਡੇ ਵੱਡੇ ਸੌਦਾਗਰ ਆ ਜਿਹੜੇ ਉਹ ਵੀ ਫੜੇ ਜਾ ਰਹੇ ਆ। ਹਰ ਰੋਜ਼ ਤੁਸੀਂ ਤੇ ਪ੍ਰੈਸ ਨਾਲ ਜੁੜੇ ਹੋ, ਅਖਬਾਰਾਂ ਪੜ੍ਹਦੇ ਹੋ, ਤੇ ਤੁਸੀਂ ਵੇਖਿਆ ਹੋਣਾ ਕਿ ਹਰ ਰੋਜ਼ ਖਬਰ ਜਿਹੜੀ ਆ ਕੋਈ ਨਾ ਕੋਈ ਛਪੀ ਹੁੰਦੀ ਆ ਵੀ ਇੰਨੇ ਜਿਹੜੇ ਨਸ਼ੇ ਦੇ ਸੌਦਾਗਰ ਆ ਉਹ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਅੱਜ ਜਿਹੜੇ ਜੇਲ੍ਹ 'ਚ ਭੇਜੇ। ਜਾਂ ਜਿੰਨਾ ਕੋਲ ਕੋਈ ਵੱਡੀ ਬਰਾਮਦੀ ਹੋ ਜਾਂਦੀ ਹੈ ਤੇ ਉੱਥੇ ਜ਼ਰੂਰ ਜਿਹੜਾ ਉਹ ਕਰਾਂਗੇ। ਜੇ ਤੁਸੀਂ ਗੋਇੰਦਵਾਲ ਸਾਹਿਬ ਦੀ ਗੱਲ ਕੀਤੀ ਹੈ ਤੇ ਨਿੰਮ ਵਾਲੀ ਘਾਟੀ ਦੇ ਵਿੱਚ ਬਹੁਤ ਸਾਰਾ ਜਿਹੜਾ ਪਹਿਲਾਂ ਨਸ਼ਾ ਹੁੰਦਾ ਸੀ, ਤੇ ਜਦੋਂ ਦੀ ਆਪਣੀ ਸਰਕਾਰ ਬਣੀ ਆ ਉਦੋਂ ਤੋਂ ਅਸੀਂ ਵਾਰ-ਵਾਰ ਉੱਥੇ ਬਹੁਤ ਸਾਰੀਆਂ ਜਿਹੜੀਆਂ ਉਹ ਰੇਡਾਂ ਕੀਤੀਆਂ ਵਾ, ਤੇ ਹੁਣ ਵੀ ਇੱਕ ਦੋ ਦਿਨ ਪਹਿਲਾਂ ਜਿਹੜੀ ਆ ਉਹ ਵੱਡੇ ਪੱਧਰ ਤੇ ਰੇਡ ਹੋਈ ਆ। ਖਡੂਰ ਸਾਹਿਬ ਦੇ ਵਿੱਚ ਵੀ ਵੱਡੇ ਪੱਧਰ ਤੇ ਜਿਹੜੀ ਆ ਉਹ ਰੇਡ ਕੀਤੀ ਗਈ ਆ, ਤੇ ਇਵੇਂ ਹੀ ਤੋੜ ਪਿੰਡ ਆ ਜਿਹੜਾ ਉਸ ਪਿੰਡ ਦੇ ਵਿੱਚ ਵੀ ਰੇਡ ਕੀਤੀ ਗਈ ਆ। ਸੋ ਜਿੱਥੇ ਜਿੱਥੇ ਵੀ ਇਨਫੋਰਮੇਸ਼ਨ ਪ੍ਰਸ਼ਾਸਨ ਕੋਲ ਆਉਂਦੀ ਆ ਉੱਥੇ ਪ੍ਰਸ਼ਾਸਨ ਜਿਹੜਾ ਪੂਰੀ ਮੁਸਤੈਦੀ ਦੇ ਨਾਲ ਜਿਹੜਾ ਪਰਚੇ ਦੇ ਰਿਹਾ। ਚਾਹੇ ਲੀਡਰ ਵੱਡਾ ਹੋਵੇ ਚਾਹੇ ਛੋਟਾ ਹੋਵੇ, ਜੇ ਕਿਸੇ ਨੇ ਕੋਈ ਕ੍ਰਾਈਮ ਕੀਤਾ ਤੇ ਕਾਨੂੰਨ ਸਾਰਿਆਂ ਤੇ ਜਿਹੜਾ ਵਾ ਉਹ ਬਰਾਬਰ ਦਾ ਲਾਗੂ ਆ। ਸੋ ਪ੍ਰਸ਼ਾਸਨ ਨੇ ਆਪਣੇ ਪੱਧਰ ਤੇ ਜਿਹੜਾ ਵਾ ਉਹ ਕੰਮ ਕੀਤਾ ਹੈ। ਸੋ ਇੱਕ ਰਾਜਨੀਤੀ ਦੋ ਹੀ ਧਿਰਾਂ ਲਗਾਤਾਰ ਕਰਦੀਆਂ ਆਉਂਦੀਆਂ ਸੀ, ਉਹ ਜਾਂਦੇ ਸੀ ਉਹ ਆ ਜਾਂਦੇ ਸੀ, ਉਹ ਜਾਂਦੇ ਸੀ ਤੇ ਰਲ ਕੇ ਕੰਮ ਚੱਲੀ ਜਾਂਦਾ ਸੀ। ਸੋ ਐਰਕੀ ਲੋਕਾਂ ਦੇ ਸਾਹਮਣੇ ਜਿਹੜੀ ਆ ਤਸਵੀਰ ਤੀਸਰੀ ਪੇਸ਼ ਹੋਈ ਤੇ ਇਹਨਾਂ ਨੇ ਜੋ ਉਲਟੇ ਸਿੱਧੇ ਪਹਿਲਾਂ ਉਹਦੇ ਉਲਟ ਬਿਆਨ ਦਿੰਦੇ ਰਹੇ, ਹੁਣ ਉਹਦੇ ਹੱਕ 'ਚ ਬਿਆਨ ਦੇਣ ਲੱਗ ਪਏ। MLA ਸਾਥੀ ਵੀ ਨੇ, ਪਰ ਉਹਨਾਂ ਨੂੰ ਇਹੋ ਜਿਹਾ ਬਿਆਨ ਨਹੀਂ ਦੇਣਾ ਚਾਹੀਦਾ। ਗੱਬਰ ਉੱਥੇ ਕੋਈ ਚੰਗੀ ਛਵੀ ਨਹੀਂ ਵਿਖਾਈ ਗਈ ਗੱਬਰ ਦੀ ਫਿਲਮ ਦੇ ਵਿੱਚ, ਗੱਬਰ ਇੱਕ ਡਾਕੂ ਵਿਖਾਇਆ ਗਿਆ ਤੇ ਮੈਨੂੰ ਨਹੀਂ ਲੱਗਦਾ ਵੀ ਇੱਦਾਂ ਦਾ ਉਹਨਾਂ ਨੂੰ ਕੁਝ ਕਹਿਣਾ ਚਾਹੀਦਾ ਕਿ ਉਹਨਾਂ ਨੇ ਇਹ ਕਹਿ ਕੇ ਤਾਂ ਖੁਦ ਹੀ ਇੱਕ ਜਿਹੜੀ ਇੱਕ ਮਾੜੀ ਤਸਵੀਰ ਉਹਨਾਂ ਦੀ ਜਿਹੜੀ ਪੈਦਾ ਕੀਤੀ।
ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਲੈ ਕੇ ਜਿਹੜਾ ਕਿ ਪ੍ਰਸ਼ਾਸਨ ਵੀ ਜਿਹੜਾ ਵਾ ਪੂਰੀ ਮੁਸਤੈਦੀ ਵਰਤ ਰਿਹਾ ਹੈ। ਜੇਕਰ ਗੱਲ ਕਰੀਏ ਇਸ ਵਕਤ ਹਲਕੇ ਤਰਨਤਾਰਨ ਦੇ ਵਿੱਚ, ਹਲਕਾ ਤਰਨਤਾਰਨ ਵੀ ਨਸ਼ੇ ਦੀ ਮਾਰ ਮਾਰ ਹੇਠ ਹੈ ਤੇ ਗੱਲਬਾਤ ਕਰਦੇ ਹਾਂ ਇਸ ਵਕਤ ਸਾਡੇ ਨਾਲ ਮੌਜੂਦਾ MLA ਸਰਦਾਰ ਮਨਜਿੰਦਰ ਸਿੰਘ ਜੀ ਮੌਜੂਦ ਨੇ। ਸਵਾਗਤ ਹੈ ਜੀ ਸਾਡੇ ਤੁਹਾਡੇ ਆਪਣੇ ਚੈਨਲ ਤੇ।
ਧੰਨਵਾਦ।
ਸਰਦਾਰ ਜੀ, ਜਿਸ ਤਰ੍ਹਾਂ ਇੱਕ ਆਮ ਆਦਮੀ ਪਾਰਟੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਕੀ ਤਰਨਤਾਰਨ ਦੇ ਵਿੱਚ ਵੀ ਕੋਈ ਪੀਲਾ ਪੰਜਾ ਚੱਲ ਰਿਹਾ ਹੈ ਆਪਣਾ ਹਲਕਾ ਖਡੂਰ ਸਾਹਿਬ ਦੇ ਵਿੱਚ?
ਬਿਲਕੁਲ, ਅਸੀਂ ਹਰ ਰੋਜ਼ ਕੋਈ ਪੰਦਰਾਂ ਤੋਂ ਵੀਹ ਐਫ ਆਈ ਆਰ ਜਿਹੜੀਆਂ ਉਹ ਦੇ ਰਹੇ ਹਾਂ। ਤੇ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤੇ ਹਲਕਾ ਖਡੂਰ ਸਾਹਿਬ ਹੀ ਹੈ ਜਿਹਨੇ ਸਭ ਤੋਂ ਪਹਿਲਾਂ ਸਾਡੇ ਜਿਹੜੇ ਪੰਚ ਸਰਪੰਚ ਜਿਹੜੇ ਉਹਨਾਂ ਨੇ ਮਤੇ ਪਾਏ ਕਿ ਅਸੀਂ ਕਿਸੇ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਜਿਹੜਾ ਉਹ ਨਹੀਂ ਜਾਵਾਂਗੇ, ਤੇ ਲਗਾਤਾਰ ਜਿਹੜੇ ਆ ਵੱਡੇ ਵੱਡੇ ਸੌਦਾਗਰ ਆ ਜਿਹੜੇ ਉਹ ਵੀ ਫੜੇ ਜਾ ਰਹੇ ਆ। ਹਰ ਰੋਜ਼ ਤੁਸੀਂ ਤੇ ਪ੍ਰੈਸ ਨਾਲ ਜੁੜੇ ਹੋ, ਅਖਬਾਰਾਂ ਪੜ੍ਹਦੇ ਹੋ ਤੇ ਤੁਸੀਂ ਵੇਖਿਆ ਹੋਣਾ ਕਿ ਹਰ ਰੋਜ਼ ਖਬਰ ਜਿਹੜੀ ਆ ਕੋਈ ਨਾ ਕੋਈ ਛਪੀ ਹੁੰਦੀ ਆ ਵੀ ਇੰਨੇ ਜਿਹੜੇ ਨਸ਼ੇ ਦੇ ਸੌਦਾਗਰ ਆ ਉਹ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਅੱਜ ਜਿਹੜੇ ਜੇਲ੍ਹ 'ਚ ਭੇਜੇ।
ਜਿਸ ਤਰ੍ਹਾਂ ਕਿ ਪਹਿਲਾਂ ਆਉਣ ਵਾਲੇ ਪਹਿਲਾਂ ਸਮੇਂ ਦੇ ਵਿੱਚ ਗੋਇੰਦਵਾਲ ਸਾਹਿਬ ਤੋਂ ਕਈ ਵੀਡੀਓ ਵੀ ਵਾਇਰਲ ਹੁੰਦੀਆਂ ਰਹੀਆਂ ਆ, ਜਿਹੜੇ ਕਿ ਨਸ਼ੇ ਦੇ ਸੌਦਾਗਰ ਸੀ, ਕਿ ਉਹਨਾਂ ਦੇ ਉੱਤੇ ਕੋਈ ਜਿਸ ਤਰ੍ਹਾਂ ਪੀਲਾ ਪੰਜਾ ਹੋਰ ਸ਼ਹਿਰਾਂ ਵਿੱਚ ਚੱਲ ਰਿਹਾ, ਕਿ ਗੋਇੰਦਵਾਲ ਸਾਹਿਬ ਦੇ ਵਿੱਚ ਵੀ ਕੋਈ ਇਹੋ ਜਿਹਾ ਚੱਲ ਰਿਹਾ?
ਆ ਦੇਖੋ, ਜਿੱਥੇ ਬਿਲਕੁਲ ਹੀ ਪੁਖਤਾ ਗੱਲ ਕਲੀਅਰ ਹੋ ਜਾਂਦੀ ਆ ਜਾਂ ਜਿੰਨਾ ਕੋਲ ਕੋਈ ਵੱਡੀ ਬਰਾਮਦੀ ਹੋ ਜਾਂਦੀ ਆ ਤੇ ਉੱਥੇ ਜ਼ਰੂਰ ਜਿਹੜਾ ਉਹ ਕਰਾਂਗੇ। ਜੇ ਤੁਸੀਂ ਗੋਇੰਦਵਾਲ ਸਾਹਿਬ ਦੀ ਗੱਲ ਕੀਤੀ ਆ ਤੇ ਨਿੰਮ ਵਾਲੀ ਘਾਟੀ ਦੇ ਵਿੱਚ ਬਹੁਤ ਸਾਰਾ ਜਿਹੜਾ ਪਹਿਲਾਂ ਨਸ਼ਾ ਹੁੰਦਾ ਸੀ, ਤੇ ਜਦੋਂ ਦੀ ਆਪਣੀ ਸਰਕਾਰ ਬਣੀ ਆ ਉਦੋਂ ਤੋਂ ਅਸੀਂ ਵਾਰ-ਵਾਰ ਉੱਥੇ ਬਹੁਤ ਸਾਰੀਆਂ ਜਿਹੜੀਆਂ ਉਹ ਰੇਡਾਂ ਕੀਤੀਆਂ ਵਾ, ਤੇ ਹੁਣ ਵੀ ਇੱਕ ਦੋ ਦਿਨ ਪਹਿਲਾਂ ਜਿਹੜੀ ਆ ਉਹ ਵੱਡੇ ਪੱਧਰ ਤੇ ਰੇਡ ਹੋਈ ਆ। ਖਡੂਰ ਸਾਹਿਬ ਦੇ ਵਿੱਚ ਵੀ ਵੱਡੇ ਪੱਧਰ ਤੇ ਜਿਹੜੀ ਆ ਉਹ ਰੇਡ ਕੀਤੀ ਗਈ ਆ, ਤੇ ਇਵੇਂ ਤੋੜ ਪਿੰਡ ਆ ਜਿਹੜਾ ਉਸ ਪਿੰਡ ਦੇ ਵਿੱਚ ਵੀ ਰੇਡ ਕੀਤੀ ਗਈ ਆ। ਸੋ ਜਿੱਥੇ ਜਿੱਥੇ ਵੀ ਇਨਫੋਰਮੇਸ਼ਨ ਪ੍ਰਸ਼ਾਸਨ ਕੋਲ ਆਉਂਦੀ ਆ ਉੱਥੇ ਪ੍ਰਸ਼ਾਸਨ ਜਿਹੜਾ ਪੂਰੀ ਮੁਸਤੈਦੀ ਦੇ ਨਾਲ ਜਿਹੜਾ ਪਰਚੇ ਦੇ ਰਿਹਾ।
ਜੇ ਗੱਲ ਕਰੀਏ ਸਰਦਾਰ ਬਿਕਰਮਜੀਤ ਸਿੰਘ ਮਜੀਠੀਏ ਦੀ, ਤਾਂ ਪਹਿਲੋਂ ਸਾਰਿਆਂ ਦਾ ਇਹੋ ਕਹਿਣਾ ਸੀਗਾ ਕਿ ਛੋਟੀਆਂ ਮੱਛੀਆਂ ਨੂੰ ਹੱਥ ਪਾਇਆ ਗਿਆ ਤੇ ਮਗਰਮੱਛ ਹਾਲੇ ਬਾਹਰ ਆ, ਜਿਸ ਦਾ ਉਸ ਨੂੰ ਫੜਿਆ ਆ, ਜਿਹੜੇ ਹੋਰ ਲੀਡਰ ਆ ਉਹਦੇ ਹੱਕ ਵਿੱਚ ਆਣ ਕੇ ਖੜੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਆ ਦੇਖੋ, ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ ਹੁੰਦਾ, ਚਾਹੇ ਲੀਡਰ ਵੱਡਾ ਹੋਵੇ ਚਾਹੇ ਛੋਟਾ ਹੋਵੇ, ਜੇ ਕਿਸੇ ਨੇ ਕੋਈ ਕ੍ਰਾਈਮ ਕੀਤਾ ਤੇ ਕਾਨੂੰਨ ਸਾਰਿਆਂ ਤੇ ਜਿਹੜਾ ਵਾ ਉਹ ਬਰਾਬਰ ਦਾ ਲਾਗੂ ਆ। ਸੋ ਪ੍ਰਸ਼ਾਸਨ ਨੇ ਆਪਣੇ ਪੱਧਰ ਤੇ ਜਿਹੜਾ ਵਾ ਉਹ ਕੰਮ ਕੀਤਾ ਹੈ। ਰਾਜਨੀਤੀ ਪਹਿਲਾਂ ਜਿਹੜੀ ਹੁੰਦੀ ਸੀ ਉਹ ਕੁਝ ਹੋਰ ਹੁੰਦੀ ਸੀ ਕਿ ਜੋ ਮਰਜ਼ੀ ਬੋਲ ਦਿਓ, ਜਿੱਥੇ ਮਰਜ਼ੀ ਬੋਲ ਦਿਓ। ਹੁਣ ਹਰ ਬੰਦੇ ਦੇ ਕੋਲੇ ਕੈਮਰੇ ਦੀ ਅੱਖ ਆ ਤੇ ਹਰ ਗੱਲ ਸਾਡੀ ਰਿਕਾਰਡ ਹੁੰਦੀ ਆ। ਸੋ ਫਿਰ ਸਮੇਂ ਤੇ ਜੇ ਆਪਾਂ ਉੱਤੇ ਪਲਟਦੇ ਆ ਤੇ ਫਿਰ ਲੋਕਾਂ ਦੇ ਸਾਹਮਣੇ ਤਸਵੀਰ ਜਾਂਦੀ ਆ।
ਰਵਨੀਤ ਸਿੰਘ ਜੀ ਬਿੱਟੂ ਵੀ ਉਹਦੇ ਹੱਕ ਵਿੱਚ ਆਏ ਸੀਗੇ ਤੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਵੀ ਉਹਦੇ ਹੱਕ ਵਿੱਚ ਬੋਲੇ ਸੀ। ਇਹ ਤੇ ਕੀ ਕਹਿਣਾ ਚਾਹੁੰਦੇ ਜੇ ਕਿ ਜਦੋਂ ਸਰਦਾਰ ਆਪਣਾ ਅਰਮਿੰਦਰ ਸਿੰਘ ਜੀ ਕੈਪਟਨ ਸਾਹਿਬ ਜਿਹੜੇ ਆਏ ਸੀਗੇ ਤੇ ਉਹਨਾਂ ਨੇ ਗੁਟਕਾ ਫੜ ਕੇ ਹੱਥ ਕਸਮ ਖਾਧੀ ਸੀਗੀ ਤੇ ਬਿਕਰਮ ਮਜੀਠੀਏ ਨੂੰ ਜੇਲ੍ਹ 'ਚ ਸੁੱਟਣ ਦੀ ਗੱਲ ਕੀਤੀ ਸੀਗੀ, ਤੇ ਬਾਕੀ ਸਾਢੇ ਚਾਰ ਸਾਲ ਉਹਨਾਂ ਨੇ ਆਪਣਾ ਪੰਜਾਬ ਦੇ ਪ੍ਰਧਾਨ ਰਹੇ ਨੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ, ਉਹਨਾਂ ਨੇ ਕਿਉਂ ਨਹੀਂ ਕਾਰਵਾਈ ਕੀਤੀ?
ਦੇਖੋ, ਦੋ ਤਿੰਨ ਹੁੰਦੇ ਪਬਲਿਕ ਸਟੰਟ ਕਹਿ ਦੇਣਾ, ਵੋਟਾਂ ਤੇ ਹੋਣ ਦੀ ਜਿਹੜੀ ਗੱਲ ਆ ਉਹ ਕਹਿ ਦੇਣੀ। ਇਹਨਾਂ ਨੇ ਉਦੋਂ ਕਹਿ ਤਾ ਸੀ ਵੀ ਅਸੀਂ ਉਦੋਂ ਕਿਹਾ ਵੀ ਇਹਨਾਂ ਨੂੰ ਫੜਾਂਗੇ। ਇੱਥੇ ਸਾਡੇ ਬਾਜਵਾ ਸਾਹਿਬ ਆਏ, ਉਹ ਵੀ ਆਂਦੇ ਸੀ ਜੀ ਇਹਨਾਂ ਨੂੰ ਬਾਹਾਂ ਬੰਨ੍ਹ ਕੇ ਇਹਨਾਂ ਦੀਆਂ ਤੇ ਸੀ ਐ ਸਟਾਫ ਲੈ ਕੇ ਆਵਾਂਗੇ। ਸੋ ਇੱਕ ਰਾਜਨੀਤੀ ਦੋ ਹੀ ਤਰ੍ਹਾਂ ਲਗਾਤਾਰ ਕਰਦੀਆਂ ਆਉਂਦੀਆਂ ਸੀ, ਉਹ ਜਾਂਦੇ ਸੀ ਉਹ ਆ ਜਾਂਦੇ ਸੀ, ਉਹ ਜਾਂਦੇ ਸੀ ਤੇ ਰਲ ਕੇ ਕੰਮ ਚੱਲੀ ਜਾਂਦਾ ਸੀ। ਸੋ ਐਰਕੀ ਲੋਕਾਂ ਦੇ ਸਾਹਮਣੇ ਜਿਹੜੀ ਆ ਤਸਵੀਰ ਤੀਸਰੀ ਪੇਸ਼ ਹੋਈ ਤੇ ਇਹਨਾਂ ਨੇ ਜੋ ਉਲਟੇ ਸਿੱਧੇ ਪਹਿਲਾਂ ਉਹਦੇ ਉਲਟ ਬਿਆਨ ਦਿੰਦੇ ਰਹੇ, ਹੁਣ ਉਹਦੇ ਹੱਕ 'ਚ ਬਿਆਨ ਦੇਣ ਲੱਗ ਪਏ, ਤੇ ਉਹ ਸਾਰੀ ਗੱਲ ਹੁਣ ਲੋਕਾਂ ਨੇ ਜਿਹੜੀ ਤੈਅ ਕੀਤੀ, ਲੋਕਾਂ ਨੇ ਸਮਝੀ ਹੈ, ਤੇ ਲੋਕੀ ਬਹੁਤ ਸਿਆਣੇ ਆ, ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੇ ਲੋਕ ਹੁਣ ਫੈਸਲੇ ਜਿਹੜੇ ਆ ਉਹ ਇਹਨਾਂ ਲੀਡਰਾਂ ਦੇ ਚਿਹਰਿਆਂ ਤੇ ਨਹੀਂ ਜਾਂਦੇ, ਜ਼ੁਬਾਨਾਂ ਵੇਖ ਕੇ ਕਰਦੇ ਆ।
ਜਿਸ ਤਰ੍ਹਾਂ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਬਿਆਨ ਹੱਕ ਦਿੱਤੇ, ਉਸ ਤੋਂ ਬਾਅਦ ਉਹਨਾਂ ਨੇ ਮੁੜ ਕੇ ਬਿਆਨ ਇਹ ਵੀ ਦਿੱਤਾ ਕਿ ਜਿਹੜੀ ਪਹਿਲੀ ਐਫ ਆਈ ਆਰ ਦਰਜ ਹੋਈ ਆ ਬਿਕਰਮਜੀਤ ਸਿੰਘ ਮਜੀਠੀਆ ਤੇ, ਉਹ ਵੀ ਕਾਂਗਰਸ ਪਾਰਟੀ ਵੱਲੋਂ ਕਰਵਾਈ ਗਈ।
ਮੈਂ ਉਹੀ ਤਾਂ ਕਹਿ ਰਿਹਾ ਵੀ ਪਹਿਲਾਂ ਹੱਕ ਦੇ ਵਿੱਚ, ਫਿਰ ਇਹ ਕਹਿਣਾ ਵੀ ਅਸੀਂ ਪਰਚਾ ਦਿੱਤਾ ਸੀ, ਇਹ ਦੋਹਰੀ ਮਾਪਦੰਡ ਜਿਹੜੇ ਉਹ ਨਹੀਂ ਚੱਲਦੇ। ਸੋਸ਼ਲ ਮੀਡੀਆ ਮੀਡੀਆ ਦਾ ਜ਼ਮਾਨਾ ਵਾ ਤੇ ਲੋਕ ਹੁਣ ਪੋਲਿਟਿਕਸ ਨੂੰ ਬੜੀ ਚੰਗੀ ਤਰ੍ਹਾਂ ਸਮਝਣ ਲੱਗ ਪਏ। ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਕਿ ਕਿਸੇ ਨੂੰ ਵੀ ਪਿੱਛੇ ਲਾ ਲਓ। ਹੁਣ ਕੰਮਾਂ ਦੀ ਪੋਲਿਟਿਕਸ ਜਿਹੜੀ ਹੋ ਗਈ ਆ, ਸਹੀ ਅਲਫਾਜ਼ਾਂ ਦੀ ਜਿਹੜੀ ਪੋਲਿਟਿਕਸ ਉਹ ਸ਼ੁਰੂ ਹੋਈ ਆ।
ਬਿਕਰਮਜੀਤ ਸਿੰਘ ਮਜੀਠੀਆ ਦੀ ਪਤਨੀ ਨੇ ਕਿਹਾ ਕਿ ਬਿਕਰਮਜੀਤ ਸਿੰਘ ਮਜੀਠੀਆ ਤੋਂ ਆਮ ਆਦਮੀ ਪਾਰਟੀ ਵਾਲੇ ਡਰਦੇ ਨੇ, ਉਹ ਕਹਿੰਦੇ ਨੇ ਕਿ ਕਿਤੇ ਗੱਬਰ ਨਾ ਆ ਜਾਵੇ, ਇਹਦੇ ਬਾਰੇ ਕੀ ਕਹਿਣਾ?
ਅ ਦੇਖੋ, ਚਲੋ ਮੈਂ ਭੈਣ ਜੀ ਹੁਣਾਂ ਬਾਰੇ ਤੇ ਕੁਝ ਨਹੀਂ ਬੋਲਣਾ ਚਾਹੁੰਦਾ, ਸਾਡੇ M L A ਸਾਥੀ ਵੀ ਨੇ, ਪਰ ਉਹਨਾਂ ਨੂੰ ਇਹੋ ਜਿਹਾ ਬਿਆਨ ਨਹੀਂ ਦੇਣਾ ਚਾਹੀਦਾ। ਗੱਬਰ ਉੱਥੇ ਕੋਈ ਚੰਗੀ ਛਵੀ ਨਹੀਂ ਵਿਖਾਈ ਗਈ ਗੱਬਰ ਦੀ ਫਿਲਮ ਦੇ ਵਿੱਚ, ਗੱਬਰ ਇੱਕ ਡਾਕੂ ਵਿਖਾਇਆ ਗਿਆ ਤੇ ਮੈਨੂੰ ਨਹੀਂ ਲੱਗਦਾ ਵੀ ਇੱਦਾਂ ਦਾ ਉਹਨਾਂ ਨੂੰ ਕੁਝ ਕਹਿਣਾ ਚਾਹੀਦਾ ਕਿ ਉਹਨਾਂ ਨੇ ਇਹ ਕਹਿ ਕੇ ਤਾਂ ਖੁਦ ਹੀ ਇੱਕ ਜਿਹੜੀ ਇੱਕ ਮਾੜੀ ਤਸਵੀਰ ਉਹਨਾਂ ਦੀ ਜਿਹੜੀ ਪੈਦਾ ਕਰਤੀ ਹੈ।
ਹਾਂਜੀ। ਹੁਣ ਗੱਲ ਕਰੀਏ ਤਰਨਤਾਰਨ ਹਲਕੇ ਦੀ, ਤਾਂ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਕਿ ਕਿ ਆਮ ਆਦਮੀ ਪਾਰਟੀ ਦੇ ਕਿਸੇ ਵੀ ਜਿਹੜੇ ਪੁਰਾਣੇ ਵਰਕਰ ਸੀਗੇ, ਉਹਨਾਂ ਨੂੰ ਟਿਕਟ ਨਹੀਂ ਮਿਲੀ। ਸਰਦਾਰ ਹਰਮੀਤ ਸਿੰਘ ਸੰਧੂ ਨੂੰ ਟਿਕਟ ਦੇਣ ਤੇ ਕੀ ਲੱਗਦਾ ਕਿ ਤਰਨਤਾਰਨ ਦੀ ਸੀਟ ਜਿਹੜੀ ਬੜੀ ਆਸਾਨੀ ਨਾਲ ਜਿੱਤੀ ਜਾਵੇ?
ਪਾਰਟੀਆਂ ਦੇ ਵਿੱਚ ਸਮੇਂ-ਸਮੇਂ ਤੇ ਚੇਂਜਸ ਹੁੰਦੇ ਰਹਿੰਦੇ ਆ। ਜਿਹੜੇ ਅਸੀਂ ਜਿਹੜੇ ਸਾਥੀ ਆਏ ਆ, ਅਸੀਂ ਵੀ ਉਹਨਾਂ ਪਾਰਟੀਆਂ ਚੋਂ ਹੀ ਆਏ ਆ। ਸੋ ਇੱਕ ਨਵੀਂ ਪਾਰਟੀ ਜਿਹੜੀ ਆ ਉਹ ਬਣ ਰਹੀ ਆ। ਇਹ 'ਚ ਕੋਈ ਇਹ ਤਾਂ ਉਹ ਟ੍ਰੇਨ ਹੁੰਦੀ ਆ ਜਿਹਦਾ ਦਰਵਾਜ਼ਾ ਨਹੀਂ ਬੰਦ ਕੀਤਾ ਜਾ ਸਕਦਾ, ਕਿਸੇ ਨੇ ਆਉਣਾ ਵੀ ਆ, ਕਿਸੇ ਨੇ ਜਾਣਾ ਵੀ ਆ, ਆਉਣਾ ਜਾਣਾ ਪਾਰਟੀਆਂ 'ਚ ਲੱਗਿਆ ਰਹਿੰਦਾ। ਸੋ ਲੀਡਰਾਂ ਨੇ ਆਪਣੇ ਸਮੇਂ ਦੇ ਹਿਸਾਬ ਨਾਲ, ਪਾਰਟੀਆਂ ਨੇ ਆਪਣੇ ਸਮੇਂ ਦੇ ਹਿਸਾਬ ਨਾਲ ਵੀ ਕਿਹੜਾ ਰੋਲ, ਜਿਵੇਂ ਕਹਿ ਦਈਏ ਨਾ ਵੀ ਕੋਈ ਹੀਰੋ ਮਾੜਾ ਨਹੀਂ ਹੁੰਦਾ, ਪਰ ਕਿਹੜੀ ਫਿਲਮ 'ਚ ਕਿਹੜੇ ਹੀਰੋ ਨੂੰ ਰੋਲ ਜਿਹੜਾ ਦੇਣਾ ਬਣਦਾ, ਉਸ ਹਿਸਾਬ ਨਾਲ ਹੀ ਡਾਇਰੈਕਟਰ ਤੈਅ ਕਰਦਾ। ਉਹੀ ਚੀਜ਼ ਪਾਰਟੀਆਂ 'ਚ ਹੁੰਦੀ ਕਿ ਕਿਹੜੇ ਵੇਲੇ ਤੇ ਕਿਹੜੀ ਪੋਸਟ ਤੇ ਕਿਹੜੇ ਟਾਈਮ ਕਿਹੜਾ ਲੀਡਰ ਜਿਹੜਾ ਉਹ ਕਾਰਡ ਕੱਢੂਗਾ, ਫਿਰ ਪਾਰਟੀਆਂ ਦੇ ਫੈਸਲੇ ਦੇ ਪਾਰਟੀਆਂ ਆਪਣੇ ਫੈਸਲੇ ਕਰਦੀਆਂ।
ਆਖਿਰ ਦੇ ਵਿੱਚ ਸਵਾਲ ਹੈ ਜੀ, ਜਿੱਦਾਂ ਸੱਤਾ ਵਿੱਚ ਆਮ ਆਦਮੀ ਪਾਰਟੀ ਨੇ ਆਉਣ ਤੋਂ ਪਹਿਲਾਂ ਗੱਲ ਕਹੀ ਸੀਗੀ ਕਿ ਜਿਹੜੇ ਵੀ ਪਿਛਲੀਆਂ ਸਰਕਾਰਾਂ ਦੇ ਪੰਚ ਸਰਪੰਚ ਸੀਗੇ, ਜੋ ਪਿੰਡਾਂ 'ਚ ਘਪਲੇ ਹੋਏ ਨੇ, ਉਹ ਘਪਲਿਆਂ ਨੂੰ ਉਜਾਗਰ ਕੀਤਾ ਜਾਏਗਾ, ਲੇਕਿਨ ਤਰਨ ਤਾਰਨ ਦੇ ਨਜ਼ਦੀਕ ਇੱਕ ਹਲਕਾ ਖਡੂਰ ਸਾਹਿਬ ਦੇ ਵਿੱਚ ਪੈਂਦੇ ਨੇ ਪਿੰਡ ਅਲਾਦੀਨਪੁਰ, ਉਹਦੇ ਵਿੱਚ ਬਾਨਵੇਂ ਲੱਖ ਚੁਰੰਜਾ ਹਜ਼ਾਰ ਚਾਰ ਸੌ ਕੁਝ ਰੁਪਈਆਂ ਦਾ ਘਪਲਾ ਸਾਹਮਣੇ ਆਇਆ, ਉਹਦੇ ਬਾਰੇ ਕੀ ਕਰ ਰਹੇ?
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਬਾਨਵੇਂ ਲੱਖ ਦਾ? ਕਿਉਂਕਿ ਅਸੀਂ ਕੱਢਿਆ ਤੇ ਤਾਂ ਹੀ ਆ ਨਾ, ਅਸੀਂ ਕੱਢਿਆ ਬਾਨਵੇਂ ਲੱਖ ਦਾ, ਉਹਦੀ ਕਾਰਵਾਈ ਜਿਹੜੀ ਉਹ ਚੱਲ ਰਹੀ ਆ ਤੇ ਉਹਨਾਂ ਦੇ ਜਿਹੜੀ ਆ ਬਹੁਤ ਜਲਦ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਉਹ ਹੋ ਜਾਊਗੀ। ਤੇ ਇਹ ਤੋਂ ਬਾਅਦ ਚ ਖਡੂਰ ਸਾਹਿਬ ਜਿਹੜਾ ਵਾ ਉਹਦਾ ਘਪਲਾ ਤੁਹਾਡੇ ਸਾਹਮਣੇ ਆਏਗਾ। ਇਵੇਂ ਹੀ ਅਸੀਂ ਮੈਂ ਕਿਹਾ ਸੀ ਕਿ ਹਫ਼ਤੇ ਦੇ ਅੰਦਰ ਅੰਦਰ ਅਸੀਂ ਹਰ ਪਿੰਡ ਇੱਕ ਕੱਢਿਆ ਕਰਾਂਗੇ, ਤੇ ਸ਼ਾਇਦ ਅਲਾਦੀਨਪੁਰ ਤੇ ਮੈਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਤੇ ਨਾਲ ਖਡੂਰ ਸਾਹਿਬ ਤੇ ਵੀ ਕੀਤੀ। ਸੋ ਇੱਕ ਪਿੰਡ ਦੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਹੋ ਗਈ ਹੈ, ਤੋਂ ਬਾਅਦ 'ਚ ਖਡੂਰ ਸਾਹਿਬ, ਉਸ ਤੋਂ ਬਾਅਦ ਸ਼ਾਇਦ ਭਰੋ ਵਾਲਾ। ਘਪਲਾ ਹੋਇਆ ਜਾਂ ਨਾ ਹੋਣਾ ਉਹ ਅਲੱਗ ਗੱਲ ਹੈ, ਪਰ ਅਸੀਂ ਇਨਕੁਆਇਰੀਆਂ ਜਿਹੜੀਆਂ ਉਹ ਸ਼ੁਰੂ ਕਰਤੀਆਂ ਤੇ ਤਕਰੀਬਨ ਅਸੀਂ ਹਫ਼ਤੇ ਜਾਂ ਪੰਦਰਾਂ ਦਿਨਾਂ ਪਿੱਛੋਂ ਇੱਕ ਪਿੰਡ ਦੀ ਜਿਹੜੀ ਇਨਕੁਆਇਰੀ ਆ ਉਹ ਅਸੀਂ ਕਰਕੇ ਲਿਆਇਆ ਕਰਾਂਗੇ, ਕਿਉਂਕਿ ਪ੍ਰਸ਼ਾਸਨ ਨੇ ਜਿੱਥੇ ਵਿਕਾਸ ਦੇ ਕੰਮ ਕਰਨੇ ਆ ਉਹ ਵੀ ਬਹੁਤ ਜ਼ਰੂਰੀ ਆ। ਜੇ ਅਸੀਂ ਸਾਰੇ ਉਹਨਾਂ ਨੂੰ ਇਨਕੁਆਇਰੀਆਂ ਤੇ ਲਾ ਛੱਡਾਂਗੇ, ਉਹ ਵੀ ਕੰਮ ਔਖਾ ਹੋ ਜਾਂਦਾ। ਸੋ ਇੱਕ ਪਿੰਡ ਦਿਆ ਕਰਾਂਗੇ, ਪੰਦਰਾਂ ਦਿਨਾਂ ਪਿੱਛੋਂ ਉਹਦਾ ਡਾਟਾ ਜਿਹੜਾ ਉਹ ਆ ਜਾਇਆ ਕਰੂਗਾ ਤੇ ਉਹਦੇ ਤੇ ਜੇ ਕਿਸੇ ਨੇ ਘਪਲਾ ਕੀਤਾ ਤੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਪੂਰੀ।
ਬੀਡੀਪੀਓ ਸਾਹਿਬ ਵੱਲੋਂ ਕਿਹਾ ਗਿਆ ਕਿ ਜਿਹੜੇ ਉਹ ਇਨਕੁਆਇਰੀ ਕੰਪਲੀਟ ਹੋ ਚੁੱਕੀ ਹੈ, ਲੇਕਿਨ F I R S H O ਦਰਜ ਨਹੀਂ ਕਰਦਾ, ਇਹਦੇ ਬਾਰੇ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਜਿਹੜੀ ਕੋਈ ਵੀ ਐਫ ਆਈ ਆਰ ਹੋਣੀ ਆ ਉਹ ਸਬੂਤਾਂ ਦੇ ਨਾਲ ਹੋਣੀ ਹੈ ਤੇ ਉਹਦੇ ਵਿੱਚ ਜਦੋਂ ਸਾਰੇ ਸਬੂਤ ਦੇ ਤੌਰ ਤੇ ਸਾਰਾ ਕੁਝ ਐਸ ਐਚ ਓ ਕੋਲ ਪਹੁੰਚ ਜੂਗਾ ਤੇ ਉੱਤੇ ਜਿਹੜੀ ਆ ਉਹ ਕਾਰਵਾਈ ਆ ਉਹ ਤੁਰੰਤ ਕਰਨਗੇ, ਤੇ ਬਾਕੀ ਸਾਡੇ ਉੱਥੋਂ ਦੀ ਜਿਹੜੀ ਟੀਮ ਆ ਉਹ ਵੀ ਲਗਾਤਾਰ ਜਿਹੜੀ ਇਹਦੇ ਤੇ ਲੱਗੀ ਹੈ।
ਆਖਰ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਜੇ ਜਨਤਾ ਨੂੰ, ਜਿਹੋ ਜਿਹਾ ਮਾਹੌਲ ਚੱਲ ਰਿਹਾ, ਆਉਣ ਵਾਲੀ ਜਿਮਨੀ ਚੋਣਾਂ ਦੇ ਵਿੱਚ ਵੀ ਤੁਸੀਂ ਤਰਨਤਾਰਨ ਹਲਕੇ ਦੇ ਵਿੱਚ ਵੀ ਤੁਸੀਂ ਜਾਣਾ, ਕੀ ਮੈਸੇਜ ਕਰੋਗੇ?
ਮੈਂ ਤਾਂ ਇਹੀ ਕਹਿੰਦਾ ਲੋਕਾਂ ਨੂੰ ਕਿ ਅਸੀਂ ਸਾਢੇ ਤਿੰਨ ਸਾਲ ਜਿਹੜਾ ਤੁਸੀਂ ਸੰਗਤ ਨੇ ਸਾਨੂੰ ਸਮਾਂ ਦਿੱਤਾ, ਅਸੀਂ ਦਿਲੋਂ ਦੇ ਤੇ ਜਿਹੜਾ ਵਾ ਕੰਮ ਕੀਤਾ ਵਾ। ਅਗਲੇ ਡੇਢ ਸਾਲ ਦੇ ਵਿੱਚ ਅਸੀਂ ਹੋਰ ਤੇਜ਼ੀ ਦੇ ਨਾਲ ਜਿਹੜਾ ਵਾ ਕੰਮ ਕਰਾਂਗੇ ਤੇ ਪੰਜ ਸਾਲ ਬਾਅਦ ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਤੁਹਾਡੀ ਕਚਹਿਰੀ ਜਾਵਾਂਗੇ ਕਿ ਜਿਹੜੇ ਜਿਹੜੇ ਅਸੀਂ ਕੰਮ ਕੀਤੇ ਉਹਦੇ ਆਧਾਰ ਤੇ ਤੁਸੀਂ ਸਾਨੂੰ ਜਿਹੜੀ ਵੋਟ ਦੇ ਦਿਓ। ਉਹ ਚਾਹੇ ਕੰਮ ਪੰਜਾਬ ਸਰਕਾਰ ਨੇ ਕੀਤੇ ਹੋਣ, ਚਾਹੇ ਉਹ ਕੰਮ ਸਾਡੇ ਮੁੱਖ ਮੰਤਰੀ ਪੰਜਾਬ ਦੀ ਇੱਕ ਨਿਵੇਕਲੀ ਸੋਚ ਨੇ ਕੀਤੇ ਹੋਣ, ਚਾਹੇ ਉਹ ਜਿਹੜੇ ਕੰਮ ਆ ਸਾਡੇ ਹਲਕਿਆਂ ਦੇ ਵਿੱਚ ਹੋਏ ਹੋਣ, ਚਾਹੇ ਉਹ ਕੰਮ ਸਾਡੇ ਪਿੰਡਾਂ ਦੇ ਪੰਚਾਂ ਸਰਪੰਚਾਂ ਨੇ ਕੀਤੇ ਹੋਣ, ਉਹਦੇ ਆਧਾਰ ਤੇ ਹੀ ਸਾਰੀ ਜਿਹੜੀ ਵੋਟ ਆ ਉਹ ਲੋਕਾਂ ਕੋਲ ਆਪਣੀ ਝੋਲੀ ਦੇ ਵਿੱਚ ਪਵਾਵਾਂਗੇ।
ਇਹ ਸਨ ਜੀ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰ, ਜਿਨ੍ਹਾਂ ਨੇ ਦੱਸਿਆ ਹੈ ਕਿ ਵੋਟ ਜਿਹੜੀ ਆ ਕੰਮ ਦੇ ਆਧਾਰ ਤੇ ਮਿਲੇਗੀ। ਜੇਕਰ ਸਾਡੇ ਕੰਮ ਠੀਕ ਲੱਗੇ ਹੋਣਗੇ ਤਾਂ ਸਾਨੂੰ ਜਨਤਾ ਜ਼ਰੂਰ ਵੋਟ ਕਰੇਗੀ। ਜੇਕਰ ਜਨਤਾ ਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ ਬਿਲਕੁਲ ਕੰਮ ਸਹੀ ਕੀਤੇ ਨੇ, ਤਾਂ ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤਦ ਤੱਕ ਤੁਸੀਂ ਜੁੜੇ ਰਹੋ Rozana Speed News ਨਾਲ। ਮੈਂ ਹਾਂ ਨਿਸ਼ਾਨ ਸਹੋਤਾ, ਤਰਨਤਾਰਨ।